ਪੰਜਾਬ ਦੇਸ਼ ਦਾ ਅੰਨ ਭੰਡਾਰ ਹੈ ਪੰਜਾਬ ਦੇਸ਼ ਦੇ ਵਿੱਚ ਅੰਨ ਅਪੂਰਤੀ ਕਰਨ ਵਾਸਤੇ ਅੰਨ ਪੈਦਾ ਕਰਦਾ ਹੈ ਔਰ ਅੰਨ ਪੈਦਾ ਕਰਨ ਲਈ ਪਾਣੀ ਦੀ ਜ਼ਰੂਰਤ ਹੁੰਦੀ ਹੈ ਜਿਹੜੇ ਲੋਕ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਨਾ ਚਾਹੁੰਦੇ ਕਿਸੇ ਰਾਜਨੀਤੀ ਤੋਂ ਪ੍ਰੇਰਿਤ ਹੋ ਕੇ ਪੰਜਾਬ ਦੇ ਪਾਣੀਆਂ ਤੇ ਆਪਦੀ ਮੈਲੀ ਅੱਖ ਰੱਖੀ ਬੈਠੇ ਆ ਉਹ ਇੱਕ ਤਰ੍ਹਾਂ ਨਾਲ ਦੇਸ਼ ਧਰੋਹ ਵੀ ਕੁਮਾ ਰਹੇ ਆ। ਔਰ ਉਹਨਾਂ ਦੇ ਮਾੜੇ ਮਨਸੂਬਿਆਂ ਨੂੰ ਕਾਮਯਾਬ ਨਹੀਂ ਹੋਣ ਦਿੱਤਾ ਜਾਏਗਾ। ਇਹਦੇ ਲਈ ਪੰਜਾਬ ਦੇ ਸਾਰੇ ਲੋਕ ਇਕ ਮੁੱਠਨੇ ਪੰਜਾਬ ਸਰਕਾਰ ਪੰਜਾਬ ਦੇ ਹੱਕਾਂ ਲਈ ਇੱਕ ਢਾਕੀ ਖੜੇਗੀ, ਖੜ ਰਹੀ ਹੈ। ਔਰ ਇਹਦੇ ਲਈ 5 ਮਈ ਨੂੰ ਇੱਕ ਸਪੈਸ਼ਲ ਸੈਸ਼ਨ ਵੀ ਪੰਜਾਬ ਵਿਧਾਨ ਸਭਾ ਦਾ ਬੁਲਾਇਆ ਗਿਆ। ਜੇ ਤਾਂ ਇਨਸ਼ਾਅੱਲਾ ਸਾਹਿਬ ਨੂੰ ਬਿਆਨ ਲਾਇਆ ਕਿ ਜੇਕਰ ਪੰਜਾਬ ਤੁਹਾਡਾ ਪਾਣੀ ਰੋਕੇਗਾ ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹਨੂੰ ਪੰਜਾਬ ਤੋਂ ਹਰਿਆਣਾ ਤੋਂ ਜਾਣਵਾਂ ਦੇ ਰਹੀਆਂ ਸੜਕਾਂ ਉੱਪਰ ਕਿ ਘਰੋਂ ਕੀਤਾ ਦੇਖੋ ਅਸੀਂ ਕਿਸੇ ਦਾ ਪਾਣੀ ਨਹੀਂ ਰੋਕ ਰਹੇ। ਅਸੀਂ ਆਪ ਦਾ ਹੱਕ ਹੈ ਉਹਨੂੰ ਆਪਦੇ ਕੋਲੇ ਰੱਖਣਾ ਹੈ। ਪੰਜਾਬ ਨੇ ਸਾਡੀ ਡਿਊਟੀ ਲਈ ਹੈ। ਹੱਕਾਂ ਦੀ ਰਾਖੀ ਕਰੀ।